ਚਮਕੀਲਾ ਜੀ ਨੂੰ ਮਿਲੇ ਕਦੇ?
ਹਾਂਜੀ, ਇੱਕ ਵਾਰੀ ਗਿੱਲਾਂ ਵਾਲੇ ਰਾਜਪੁਰੇ ਉਹਦਾ ਮੈਂ 6 ਮਹੀਨੇ ਪਹਿਲਾਂ ਗਾਣਾ ਗਾਤਾ, ਆਹ ਚੱਕ ਮੁੰਦੀ ਆਹ ਚੱਕ ਛੱਲੇ।
ਅੱਛਾ ਜੀ।
ਉਹ ਹਿਰਦਾਪੁਰ ਦੇ ਬੰਦੇ ਗਏ ਵੇ, ਕਹਿੰਦੇ ਚਮਕੀਲਾ ਜਿਹੜਾ ਤੇਰਾ ਗਾਣਾ ਪਰਸੋਂ ਆਇਆ ਵੀ ਸਾਡੇ ਇੱਕ ਬਾਜੇ ਜਾਂਦਾ ਮੁੰਡਾ ਮਧਰਾ ਜਿਹਾ, ਵੀ ਉਹ ਗਾਣਾ ਤੇਰਾ ਜੱਦਾ ਗਾ ਰਿਹਾ।
ਹੂੰ।
ਉਹ ਕਹਿੰਦਾ ਮੈਨੂੰ ਬੰਦੇ ਨੂੰ ਮਿਲਾਓ, ਮੈਂ ਬਾਜੇ ਵਿੱਚ ਉਹਦਾ ਖਾੜਾ, ਸਾਡਾ ਨਚਾਰ ਬਾਜਾ।
ਅੱਛਾ। ਅੱਛਾ। ਹਾਂ।
ਚੱਲ ਜੀ ਗਏ, ਕਿ ਮੇਰੇ ਨਾਲ ਡਾਂਸਰ ਮੁੰਡਾ ਉਹ ਜਸਪਾਲ ਨੀਟੀ, ਇੱਕ ਮੈਂ, ਕਹਿੰਦਾ ਵੀ ਬੁਲਾਓ।
ਹਾਂ। ਅੱਛਾ।
ਚੁਬਾਰੇ ਦੇ ਉੱਪਰ ਚੜ੍ਹ ਗਏ, ਕਹਿੰਦੇ ਜੀ ਆ ਆ।
ਅੱਛਾ।
ਚਮਕੀਲੇ ਦੀ ਕੋਈ ਟੌਰ ਨਾ, ਲਿਫਾਫੇ ਦੇ ਵਿੱਚ ਕੁੜਤਾ ਚਾਹ ਅਮਰਜੋਤ ਨੂੰ ਕਹਿੰਦਾ ਲਿਆ ਵੀ ਪਾ।
ਅੱਛਾ।
ਸਿੰਪਲ ਇੱਕ ਜਮਾ, ਕੋਈ ਟੌਰ ਨਹੀਂ ਕੁਛ ਨਹੀਂ। ਕਹਿੰਦਾ ਵੀ ਹਾਂ ਕਾਕੇ ਤੂੰ? ਮਾਂ ਜੀ ਮੈਂ ਆਹ ਕਾਪੀ ਹੁੰਦੀ ਆ, ਮਤਲਬ ਮੈਂ ਲੁਧਿਆਣੇ ਬੱਸ ਸਟੈਂਡ 'ਚੋਂ ਲੈ ਕੇ ਆਈ ਕਾਪੀ।
ਅੱਛਾ ਜੀ।
ਕਹਿੰਦਾ ਕਿਵੇਂ ਗਾਉਣਾ? ਮਾਂ ਚੱਕ ਮੁੰਦੀ ਆ ਚੱਕ ਚੱਲੇ, ਵੇਖੀ ਨਾ ਆਉਣ ਸਾਡੇ ਬੱਲੇ, ਮੇਰੀ ਚੀਜ਼ ਤੂੰ ਮੈਨੂੰ ਮੋੜ ਦੇ, ਆਪਣੀ ਲੈ ਜਾ ਘਰ ਮਿੱਤਰਾ, ਹੁਣ ਨਹੀਂ ਨਿਭਦੀ ਮੋੜ ਮੜਾਈਆਂ ਕਰ ਮਿੱਤਰਾ।
ਹਾਂ। ਹਾਂ। ਹਾਂ।
ਕਹਿੰਦਾ ਯਾਰ ਕਮਾਲ ਕਰਤੀ।
ਹਾਂ।
ਕਹਿੰਦਾ 6 ਮਹੀਨੇ ਦਾ ਗਾਉਣਾ? ਮੈਂ 6 ਮਹੀਨੇ ਦਾ ਗਾਉਣਾ। ਕਹਿੰਦਾ ਹੋਰ ਵੀ ਗਾਣੇ?
ਅੱਛਾ।
ਮੈਂ ਜਿਹੜੇ ਤੇਰੇ ਰਿਕਾਰਡ ਗਾਣੇ ਹੋਏ ਨਹੀਂ ਉਹ ਵੀ ਮੇਰੇ ਬਹੁਤ ਕਾਫੀ ਯਾਦ ਨੇ।
ਅੱਛਾ।
ਤੇ ਉਹਨੇ ਮੈਨੂੰ ਆਸ਼ੀਰਵਾਦ ਦਿੱਤਾ, ਕਹਿੰਦਾ ਕਿਸੇ ਟਾਈਮ ਟੀਵੀ ਚੈਨਲ ਤੇ ਆਵੇਂਗਾ।
ਅੱਛਾ।
ਤੇ ਮੈਂ 3-4 ਕੁ ਮਹੀਨੇ ਬਾਅਦ ਟੀਵੀ ਚੈਨਲ ਤੇ ਪ੍ਰਵੀਨ ਭਾਟਾ ਨਾਲ ਗਾਣੇ ਮੇਰੇ ਕੌਰਦੀਪ ਨਾਲ, ਮਿਸ ਪੂਜਾ ਨਾਲ ਵੀ ਨੇ, ਤੇ ਬਾਕੀ ਮੈਂ 4-5 ਕੰਟਰੀ ਵੀ ਘੁੰਮ ਕੇ ਆਇਆ।
ਅੱਛਾ। ਅੱਛਾ।
ਤੇ ਬੜਾ ਸਤਿਕਾਰ ਮਿਲਿਆ ਭਾਈਆਂ ਦਾ। ਸਾਡੇ FM radio ਤੇ 5 ਗਾਣੇ ਹੋਏ ਮੇਰੇ। ਸਾਡੇ ਮੈਂ ਪ੍ਰਿਤਪਾਲ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਛੋਟੇ ਜਿਹੇ ਕਲਾਕਾਰਾਂ ਨੂੰ, ਮੈਨੂੰ ਭੀਮ ਨੂੰ ਨਵਾਜਿਆ। ਮੈਂ ਬਹੁਤ ਹੀ ਧੰਨਵਾਦ ਕਰਦਾ ਤੇ ਬਹੁਤ ਹੀ।
ਨਹੀਂ ਜੀ, ਕਲਾਕਾਰ। ਅੱਛਾ। ਹਾਂ ਪੇਦਨ ਜੀ, ਇਹ ਦੱਸੋ ਚਮਕੀਲੇ ਦਾ ਜਿਹੜਾ ਆਖਰੀ ਟਾਈਮ ਸੀਗਾ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਉਹਦੇ ਹੋ ਗਿਆ, ਵਾਰਦਾਤ ਹੋ ਗਈ?
ਉੱਥੇ ਜੀ ਪਿੰਡ ਖੇੜਕੀ ਮੇਰਾ ਅਖਾੜਾ ਸੀ ਉਹਦੇ,
ਅੱਛਾ।
ਤੇ ਰਾਤ ਨੂੰ ਮੇਰਾ ਅਖਾੜਾ, ਉਹ ਮੰਦੇ ਸਾਡੇ ਰਿਸ਼ਤੇਦਾਰ, ਉਹ ਕਹਿੰਦੇ ਹੰਸ ਪੇਦਰ ਵੀ ਹਨੇਰਾ ਹੋ ਗਿਆ ਬਹੁਤ, ਪੀਤੀ ਖਾਧੀ ਪੀਤੀ, ਵੀ ਤੁਸੀਂ ਸਵੇਰੇ ਜਾਇਓ। ਤੈਨੂੰ ਪਤਾ ਜਦ ਫਲੈਸਾਂ ਘਰੇ ਨਹੀਂ ਆ ਬਾਹਰ ਹੀ ਕਰਦੇ ਹੁੰਦੇ ਤੇ।
ਅੱਛਾ।
ਜਦ ਅਸੀਂ ਤੁਰੇ ਜਾਂਦੇ ਆ, ਮੇਰੇ ਨਾਲ ਕੁੜੀ ਗਾਉਣ ਵਾਲੀ ਪ੍ਰੀਤੀ ਗਰੇਵਾਲ, ਉਹ ਹੱਟ ਤੇ ਬੈਠਾ ਬਾਣੀਆਂ ਅਖਬਾਰ ਪੜ੍ਹੇ। ਉਹ ਕਹਿੰਦਾ ਵੀ ਕਾਕੇ ਜਿਹਦੇ ਤੂੰ ਰਾਤ ਗਾਣੇ ਗਾਉਂਦੇ, ਮੈਨੂੰ ਹਾਕ ਮਾਰੀ ਉਹਨੇ।
ਅੱਛਾ।
ਕਹਿੰਦਾ ਉਰੇ ਆ। ਮੈਂ ਹਾਂ ਜੀ। ਕਹਿੰਦਾ ਐਂਡ ਪਾਰਟੀ ਅਮਰ ਸਿੰਘ chamkila ਅਮਰਜੋਤ ਪਿੰਡ ਮਹਿਸਮਪੁਰ
ਹਾਂ।
ਆ ਢੇਰੀ ਕਰਤਾ। ਫੋਟੋ ਦਿਖਾਈ, ਮੈਂ ਤਾਂ ਜੀ ਰੋਣ ਲੱਗ ਗਿਆ ਬਹੁਤ, ਕਿਉਂ ਮੇਰਾ ਫੈਨ, ਮੈਂ ਉਹਦੇ ਜ਼ਿਆਦੇ ਗਾਣੇ ਗਾਉਂਦਾ ਸੀ।
ਹੂੰ।
ਇੰਨਾ ਰਾਗੀ ਦੇਖੋ, ਮੇਰਾ ਉਸਤਾਦ ਵੀ ਲੱਖੀ ਬਨਜਾਰਾ ਦੀ, ਪਰ ਉਹਨਾਂ ਦੇ ਉੱਪਰ ਦੀ ਉਹ ਜਿੰਨੇ ਸੁਰਾਂ ਦੇ ਵਿੱਚ ਉਹ ਗਾ ਗਿਆ ਚਮਕੀਲਾ, ਅਮਰ ਸਿੰਘ ਚਮਕੀਲਾ,
ਹਾਂ।
ਹੂੰ।
ਉਹਨਾਂ ਸ਼ਿੰਦੇ ਤੋਂ ਵੀ ਨਹੀਂ ਗਾਇਆ ਗਿਆ।
ਹੂੰ, ਹਾਂ।
36 ਰਾਗ 6 ਰਾਗਣੀਆਂ ਉਹਦੇ ਮੂੰਹ ਜ਼ਬਾਨੀ ਯਾਦ ਦੀਆਂ।
ਹੂੰ।
ਚਰਨਜੀਤ ਅਹੂਜਾ ਮਿਊਜ਼ਿਕ ਡਾਇਰੈਕਟਰ, ਉਹਨੂੰ ਪੁੱਤ ਮੰਨਦਾ ਸੀ ਵੀ ਤੂੰ ਮੇਰਾ ਬੇਟਾ, ਕਿਉਂਕਿ ਉੱਥੇ 2-2 3-3 ਮਹੀਨੇ ਲੱਗਦੇ ਰਿਕਾਰਡਿੰਗ ਨੂੰ।
ਵਾਹ ਜੀ। ਹੂੰ
ਅਮਰ ਸਿੰਘ chamkila ਅਮਰਜੋਤ ਇੱਕ ਹਫ਼ਤੇ ਦੇ ਵਿੱਚ ਰਿਕਾਰਡਿੰਗ NLP 12 ਗਾਣੇ ਗਾ ਕੇ ਆਉਂਦੀ, ਉਹਦੀ ਤਿਆਰੀ ਓਨੀ ਤੀ, ਆਵਾਜ਼ ਦੇ ਵਿੱਚ ਦਮ, ਦਿਮਾਗ ਚੁਸਤ, ਉਹਦੀ ਇੱਕ ਬਹੁਤ ਜ਼ਬਰਦਸਤੀ ਦੇ ਚੁਸਤੀ ਦੀ।
ਹੂੰ
ਮੈਂ ਧੰਨਵਾਦ, ਉਹ ਰੂਹਾਂ ਨਾ ਤਾਂ ਸਾਨੂੰ ਮਿਲ ਸਕਣ ਨਾ ਮਿਲਣੀਆਂ ਨੇ। ਜਿਹੜਾ ਅਮਰ ਸਿੰਘ ਚਮਕੀਲੇ ਨੇ ਚਾਹੇ ਧਰਮ ਗਾਣਾ ਗਾਤਾ, ਚਾਹੇ ਉਹਨੇ ਸਿੰਗਲ ਗਾਤਾ, ਚਾਹੇ ਡਿਊਟ ਗਾਤਾ,
ਹੂੰ
ਹੂੰ।
ਉਹਦਾ ਗਾਣਾ ਚੱਲੀ ਚੱਲਿਆ। ਕਿ ਮੈਂ ਧੰਨਵਾਦ ਕਰਦਾ, ਜਿੱਥੇ ਵੀ ਉਹਦੀ ਰੂਹ ਗਈ ਆ, ਪਰਮਾਤਮਾ ਨੂੰ ਚਰਨਾਂ ਵਿੱਚ ਲਾ ਕੇ ਰੱਖੇ ਸਭ।
ਜਿਵੇਂ ਕਿ ਅਮਰਜੋਤ ਚਮਕੀਲਾ ਦੇ ਬਾਰੇ ਫਿਲਮ ਹੈ, ਹੁਣ ਉਹਨਾਂ ਦੀ ਫਿਲਮ ਇੱਕ ਰਿਲੀਜ਼ ਹੋਈ ਹੈ, ਦਲਜੀਤ ਇਮਤਿਆਜ਼ ਅਲੀ ਨੇ ਡਾਇਰੈਕਟ ਕੀਤੀ ਹੈ। ਤੁਹਾਨੂੰ ਪਤਾ ਹੈ ਕਿ ਫਿਲਮ ਉਹ 'ਤੇ ਰਿਲੀਜ਼ ਹੋਈ ਹੈ?
ਮੈਨੂੰ ਤਾਂ ਪਤਾ ਜੀ, ਪਰ ਦੇਖੀ ਨਹੀਂ ਹਾਲੇ।
ਉਹ ਨਾ ਨੈਟਫਲਿਕਸ 'ਤੇ ਹੈ ਜੀ, ਲਗਭਗ ਇੰਟਰਨੈਟ ਦੇ ਜ਼ਰੀਏ ਦੇਖ ਸਕਦੇ ਹੋ, ਸਿਨੇਮਾ 'ਚ ਤਾਂ ਹਜੇ ਆਈ ਨਹੀਂ।
ਅੱਛਾ ਜੀ।
ਅਤੇ ਉਹਦੇ ਵਿੱਚ ਲਗਭਗ ਉਹੀ ਜ਼ਿੰਦਗੀ ਉਹਦੀ ਦੱਸੀ ਗਈ ਹੈ ਜਿਸ ਤਰ੍ਹਾਂ ਲੋਕਾਂ ਨੇ, ਤੁਸੀਂ ਲੋਕਾਂ ਨੇ ਉਹ ਦੇਖੀ ਹੈ, ਜਿਨ੍ਹਾਂ ਨੇ ਵੀ ਉਹ ਸਮੇਂ ਹੰਢਾਏ ਆ, ਉਹ ਉਸ ਦੇ ਵਿੱਚ ਜ਼ਿਕਰ ਕੀਤਾ।
ਹੂੰ। ਹਾਂਜੀ ਹਾਂ।
ਮਤਲਬ ਤੁਹਾਨੂੰ ਅੱਜ ਤੱਕ, ਮਤਲਬ ਤੁਸੀਂ ਫਿਲਮ ਨਹੀਂ ਦੇਖ ਪਾਏ ਹਾਲੇ ਤੱਕ, ਹੈ ਜੀ?
ਹਾਂਜੀ, ਅਸੀਂ ਦੇਖੀ ਨਹੀਂ ਹਾਲੇ।
ਪੇਦਨ ਜੀ, ਤੁਸੀਂ ਫਿਲਮ ਦੇਖੀ ਹੈ?
ਨਹੀਂ ਜੀ, ਮੇਰੇ ਬੇਟੇ ਨੇ ਮੈਨੂੰ ਇੱਕ ਛੋਟੀ ਜਿਹੀ ਇੱਕ ਦਿਨ ਐਡ ਦਿਖਾਈ ਸੀ, ਦਲਜੀਤ ਗਾ ਰਿਹਾ, ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ, ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ।
ਅੱਛਾ ਜੀ। ਹੂੰ। ਹਾਂ। ਅੱਛਾ।
ਤੇ ਉਹ ਫਿਰ ਇੱਕ ਹੋਰ ਕਲਾਕਾਰ ਆਇਆ ਸਟੇਜ ਤੇ, ਲੋਕਾਂ ਨੇ ਉਹਨੂੰ ਨਹੀਂ ਪਸੰਦ ਕੀਤਾ, ਕਹਿੰਦੇ ਵੀ ਇਹੀ ਚਮਕੀਲੇ ਹੀ ਗਾਓ, ਚਮਕੀਲੇ ਹੀ ਚੱਲਣ ਦਿਓ।
ਹਾਂ ਹਾਂ ਹਾਂ।
ਉਹਨੇ ਦੁਬਾਰਾ ਫੇਰ ਰੱਬ ਵਰਗੇ ਸਰੋਤੇ ਨੇ ਦੁਬਾਰੇ ਫੇਰ ਉਹ ਤੋਂ ਉਹੀ ਗਾਣਾ ਗਵਾਇਆ।
ਹੂੰ।
ਤੇ ਮੈਂ ਧੰਨਵਾਦ ਕਰਦਾ ਸਭ ਦਾ। ਤੇ ਇੱਕ ਬਹੁਤ ਤਕੜਾ ਗਾਇਕ ਸਟਾਰ ਜਿਹੜਾ ਪੰਜਾਬ ਦਾ, ਉੱਥੇ ਤੱਕ ਨਹੀਂ, ਅਸੀਂ ਵੀ ਤੂੰਬੇ ਚੱਕੀ ਫਿਰਦੇ, ਨਹੀਂ ਉੱਥੇ ਤੱਕ ਪਹੁੰਚ ਸਕਦੇ।
ਜੀ ਜੀ। ਹੂੰ।
ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ, ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ, ਹੁਣ ਮੁੱਕ ਗਿਆ, ਹੁਣ ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ।
ਕਮਾਲ ਹੈ ਜੀ,
ਆਓ 38 ਪਿੰਡਾਂ 'ਚ ਮੇਰੀ ਬਣੀ ਠਾਠ ਨੀ, 38 ਪਿੰਡਾਂ 'ਚ ਮੇਰੀ ਬਣੀ ਠਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ।
ਕਿਆ ਬਾਤ ਹੈ ਜੀ,
ਚੜ੍ਹਦੀ ਜਵਾਨੀ ਬਾਬਾ ਬਿਸ ਘੋਲਦਾ, ਪੀ ਕੇ ਸ਼ਰਾਬ ਵਾਲੇ ਦਿਨ ਟੋਲਦਾ, ਟੁੱਟ ਗਈ ਨਿਸ਼ਾਨੀ ਦੀ ਗਲੇਲ ਬਾਬਿਆ, ਟੁੱਟ ਗਈ ਨਿਸ਼ਾਨੀ ਦੀ ਗਲੇਲ ਬਾਬਿਆ, ਹੁਣ ਮੁੱਕ ਗਿਆ, ਹੁਣ ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ। ਬੜੇ ਬੁੱਲੇ ਲੁੱਟਿਆ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬੜੇ ਬੁੱਲੇ ਲੁੱਟਿਆ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬਿਜਲੀ ਦੇ ਵਾਂਗੂ, ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਂਟ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ।
ਵਾਹ ਜੀ ਵਾਹ।
ਉਹ ਬੁੜੀ ਬਿਨਾ ਬੁੜਾ ਹੁਣ ਜਾਵੇ ਮਰਦਾ, ਚਿੱਟੀ ਦਾੜੀ ਹੋ ਗਈ ਹੁਣ ਕਾਲੀ ਕਰਦਾ, ਚਿੱਟੀ ਦਾੜੀ ਹੋ ਗਈ ਹੁਣ ਕਾਲੀ ਕਰਦਾ। ਉਹ ਹੋ ਗਈਆਂ ਸਕੀਮਾਂ ਸਭ ਫੇਲ ਬਾਬਿਆ, ਹੋ ਗਈਆਂ ਸਕੀਮਾਂ ਸਭ ਫੇਲ ਬਾਬਿਆ, ਹੁਣ ਮੁੱਕ ਗਿਆ, ਹੁਣ ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ। ਦੇਖ ਕੇ ਬੁੜੇ ਨੀ ਤੈਨੂੰ ਆਉਣ ਤੌਣੀਆਂ, ਖਾਧੀਆਂ ਖੁਰਾਕਾਂ ਹੁਣ ਕੰਮ ਆਉਣੀਆਂ। ਦੇਖ ਕੇ ਬੁੜੇ ਨੀ ਤੈਨੂੰ ਆਉਣ ਤੌਣੀਆਂ, ਖਾਧੀਆਂ ਖੁਰਾਕਾਂ ਹੁਣ ਕੰਮ ਆਉਣੀਆਂ। ਦੱਸ ਚਮਕੀਲੇ ਵਿੱਚ ਕਿਹੜੀ ਘਾਟ ਨੀ, ਦੱਸ ਚਮਕੀਲੇ ਵਿੱਚ ਕਿਹੜੀ ਘਾਟ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ। ਓ।
ਕਿਆ ਬਾਤ ਹੈ ਜੀ, ਉਸੇ ਦੌਰ 'ਚ ਪਹੁੰਚ ਗਏ ਹਾਂ ਜੀ। 70s the and ਤੇ 80s ਦਾ ਦੌਰ ਹੈ ਜਿਹੜਾ ਅਮਰਜੋਤ ਤੇ ਚਮਕੀਲੇ ਦਾ ਦੌਰ। ਇਹ ਸਨ ਜੀ ਹੰਸਾ ਸਿੰਘ ਪੇਦਨ, ਉਸੇ ਦੌਰ ਦੀ ਗੱਲ ਕਰਦੇ ਹਾਂ ਜੀ। 80 ਦਾ ਦਹਾਕਾ ਹੈ ਜੀ ਜਿਹੜਾ ਭੀਮ ਸਿੰਘ ਲੁਬਾਣਾ ਜੀ, ਜਦੋਂ ਚਮਕੀਲੇ ਦੇ ਅਖਾੜੇ ਲੱਗਦੇ ਸੀ, ਸੁਰਿੰਦਰ ਛਿੰਦਾ, ਹੋਰ ਬਹੁਤ ਸਾਰੇ, ਕੁਲਦੀਪ ਮਾਣਕ ਜਾਂ ਗੁਰਦਾਸ ਮਾਨ ਦੀ ਗੱਲ ਕਰੀਏ, ਸਿੱਧੇ ਵਿਆਹਾਂ 'ਚ ਜਾਂ ਅਖਾੜੇ ਜਿਹੜੇ ਲੱਗਦੇ ਸੀਗੇ, ਉਹਦੇ ਵਿੱਚ ਮਾਹੌਲ ਥੋੜ੍ਹਾ ਪੰਜਾਬ ਦਾ ਸਿਆਸੀ ਤੌਰ 'ਤੇ ਹੋਰ ਤਰ੍ਹਾਂ ਦਾ ਸੀ, ਮਤਲਬ ਕਾਲਾ ਦੌਰ ਵੀ ਸੀਗਾ, ਅੱਤਵਾਦ ਜਾਂ ਖਾੜਕੂਵਾਦ ਵੀ ਸੀਗਾ।
ਹੂੰ। ਹਾਂਜੀ। ਹੂੰ। ਹਾਂ, ਖੜਕਬਾਦ ਤਾਂ ਜੀ ਗੱਲੋਂ ਹੋਇਆ, ਪਹਿਲਾਂ ਤਾਂ ਨਹੀਂ, ਪਹਿਲਾਂ ਤਾਂ ਖੁੱਲ੍ਹਾ ਸੀ ਕੰਮ।
ਲਗਭਗ 84 ਕੁ ਤੋਂ ਬਾਅਦ ਆਪਾਂ 80 ਕੁ ਦੀ ਗੱਲ ਕਰੀਏ ਤੇ ਉਹਦੇ ਵਿੱਚ ਖਤਰਾ ਕਿੰਨਾ ਕੁ ਹੋ ਜਾਂਦਾ ਸੀ?
ਹਾਂ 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 ਹਾਂਜੀ।
ਜਿਵੇਂ ਹੁਣ ਚਮਕੀਲਾ ਸੀ, ਇਕੱਲੇ ਚਮਕੀਲੇ ਨੂੰ ਖਤਰਾ ਸੀ, ਸਾਰਿਆਂ ਨੂੰ ਖਤਰਾ ਸੀ, ਜਾਂ ਫਿਰ ਜਿਹੜੇ ਤੁਸੀਂ ਵਿਆਹਾਂ 'ਚ ਸਪੀਕਰ ਲਗਾਉਂਦੇ ਸੀ ਤੁਹਾਨੂੰ ਵੀ ਡਰ ਹੁੰਦਾ ਸੀ?
ਹੂੰ। ਡਰ ਤਾਂ ਜੀ ਸਾਨੂੰ ਵੀ ਹੁੰਦਾ ਸੀ, ਇਹ ਤਾਂ ਇੱਕ ਥਾਂ ਮੇਰੇ ਕੋਲ ਵੀ ਆ ਗਏ ਤੇ।
ਅੱਛਾ ਜੀ।
ਹਾਂ, ਸਾਡੇ ਪਿੰਡ ਰੇਡੂਆ ਲਾਇਆ ਹੋਇਆ ਸੀ ਪਹਿਲਾਂ, ਕਹਿੰਦੇ ਵੀ ਬੰਦ ਕਰ ਦਿੰਦੇ, ਬੰਦ ਕਰ ਦਿੰਦੇ, ਇੱਕਣ ਹੋਣ ਲੱਗ ਗਿਆ ਸੀ।
ਅੱਛਾ।
ਇਹ ਫਿਰ ਬਾਅਦ 'ਚ ਜਾ ਕੇ ਜਦ ਇਹ ਆਇਆ ਟਾਈਮ ਵੀ ਜ਼ਿਆਦਾ ਨੇੜੇ, ਮੈਂ ਪਿੰਡ ਇੱਕ ਉਹ ਤੀ ਬਰਾਤ ਆਉਣੀ ਤੀ ਮੰਗਿਆਲ ਤੋਂ, ਉੱਥੇ ਰੇਡੂਆ ਬੰਦ ਤੀ।
ਜੀ। ਜੀ। ਹਾਂਜੀ। ਜੀ।
ਉਹ ਕਹਿੰਦੇ ਵੀ ਗਾਹਾਂ ਉੱਥੇ ਰੇਡੂਆ ਕਰ ਲਿਓ ਤੁਸੀਂ। ਮੈਂ ਇੱਥੇ ਧੰਗੇੜੇ ਵਿਆਹ ਲਾ ਕੇ ਆਇਆ ਸੀ, ਉਹ ਕਹਿੰਦੇ ਵੀ ਹੁਣ ਅੱਤਵਾਦ ਦਾ ਡਰ ਹੋ ਗਿਆ ਸੀ।
ਅੱਛਾ। ਹੂੰ।
ਚਲੋ ਉਹ ਕਹਿੰਦੇ ਵੀ ਨੰਦਾ ਤੇ ਇਹਦੇ ਨਾਲ ਲਾ ਕੇ ਗਏ, ਉਹਨਾਂ ਨੂੰ ਗੀਤ ਸੁਣਾ ਦਾਂਗੇ ਇੱਥੇ।
ਓਕੇ, ਠੀਕ ਹੈ ਜੀ।
ਚਲੋ ਨੰਦਾ ਤੋਂ ਬਾਅਦ ਮੈਂ ਨੰਦਾ ਤੱਕ ਤਾਂ ਉੱਥੇ ਹੀ ਰਿਹਾ।
ਜੀ।
ਨੰਦਾ 'ਤੇ ਕਰਾ ਕੇ ਵਿਆਹ ਵਾਲਿਆਂ ਕੰਨੀ ਆ ਗਏ।
ਹੂੰ।
ਉਹ ਵਿਆਹ ਵਾਲਾ ਮੁੰਡਾ ਹਲ ਖੱਟ ਖੁੱਟ ਦਾ ਵਿਹਾਰ ਕਰਦੇ ਤੇ ਥੋੜ੍ਹੇ ਜਿਹੇ ਬੰਦੇ ਆਏ, ਉਹ ਰੇਡੂਆ ਲਾਤਾ।
ਜੀ। ਅੱਛਾ।
ਚਲ ਮੈਂ ਕਿਹਾ ਮੈਂ ਥੱਲੇ ਹੀ ਲਾਇਆ ਵੀ ਇਹ ਤਾਂ ਕਰਨ ਮੰਗੇ ਵਾਲੀ ਨੇ, ਮੈਂ ਆਪਾਂ ਨੇ ਕਿਹੜਾ ਇਹਨਾਂ ਨੂੰ ਦੂਏ ਗੀਤ ਸੁਣਾਉਂਦੇ ਨੇ, ਆਪਣਾ ਪਿੰਡ ਦਾ ਕੰਮ ਆ, ਉਰੇ ਤਾਂ ਆਪਾਂ ਉਹੋ ਜਿਹੇ ਸੁਣਾ ਨਹੀਂ ਸਕਦੇ।
ਜੀ। ਹਾਂ। ਠੀਕ ਹੈ ਜੀ।
ਚਲੋ ਥੱਲੇ ਹੀ ਲਾਇਆ ਹੋਇਆ, ਜਦੋਂ ਦੋ ਆ ਗਏ ਕਿ ਸਾਡੇ ਪਿੰਡ ਬਰਾਤ ਆਉਣੀ ਤੀ, ਉੱਥੇ ਪਿੰਡ ਚਲੇ ਗਏ ਬੜੇ, ਅਸੀਂ ਮਾੜੀ ਵਾਲੇ ਘਰਾਂ 'ਚ ਤੇ।
ਅੱਛਾ। ਜੀ।
ਉਹ ਜਦੋਂ ਪਿੰਡ ਚਲੇ ਗਏ, ਉਹ ਪਿੰਡੋਂ ਮੁੜ ਕੇ ਆ ਗਏ ਮੋਟਰਸਾਈਕਲ 'ਤੇ, ਨਾ ਸਕੂਟਰ ਤੀ ਉਹਨਾਂ ਕੋਲ।
ਹੂੰ। ਹੂੰ।
ਇੱਕ ਤਾਂ ਗੈਲ ਖੜ੍ਹ ਗਿਆ, ਇੱਕ ਸਕੂਟਰ ਵਾਲਾ ਕਹਿੰਦਾ ਵੀ ਕਿੰਨੇ ਬੰਦੇ ਆਏ ਹੋ?
ਅੱਛਾ ਜੀ। ਅੱਛਾ।
ਐਂ ਉਹਨਾਂ ਨੇ ਹੱਥ ਮਾਰਿਆ ਜਿਹੜੇ ਗੇਟ ਕੋਲ ਖੜ੍ਹੇ ਤੇ ਬੰਦੇ।
ਜੀ।
ਉਹ ਕਹਿੰਦੇ ਵੀ ਅਸੀਂ ਤਾਂ 20 ਬੰਦੇ ਆਏ ਹਾਂ।
ਅੱਛਾ।
ਉਹ ਕਹਿੰਦਾ ਤੁਹਾਨੂੰ 11 ਨੂੰ ਕਿਹਾ ਸੀ ਉਹ ਚੱਲ ਇੱਕ ਬੰਦਾ ਸਿਆਣਾ ਜਿਹਾ ਸੀ, ਉਹ ਕਹਿੰਦਾ ਜੀ ਉਹ ਆਏ ਤਾਂ ਕਹਿੰਦਾ ਅਸੀਂ ਪੰਜ ਚਾਰ ਕੁ ਜਵਾਕ ਆ ਗਏ, 15 ਕੁ ਬੰਦੇ ਆਏ ਆ, ਪੰਜ ਚਾਰ ਨਾਲ ਜਵਾਕ ਆ ਗਏ, ਉਹਨਾਂ ਨੇ ਗੱਲ ਟਾਲਤੀ।
ਅੱਛਾ। ਹੂੰ।
ਚਲੋ ਮਾੜਾ ਜਿਹਾ ਤਰੀਕਾ ਹੁੰਦਾ। ਉਹ ਕਹਿੰਦੇ ਰੇਡੂਆ ਬੰਦ ਕਰ ਦਿਓ, ਕਹਿੰਦੇ ਰੇਡੂਆ ਤਾਂ ਬੇਸ਼ੱਕ ਚੱਲੀ ਜਾਣ ਦਿਓ।
ਅੱਛਾ।
ਹਾਂ, ਰੇਡੀਓ 'ਤੇ ਨਹੀਂ ਕਹਿੰਦੇ ਕੋਈ ਗੱਲ, ਕਹਿੰਦੇ ਨਹੀਂ ਅਸੀਂ ਮੁੜ ਕੇ ਫੇਰ ਆਉਂਦੇ ਹਾਂ। ਚਲੋ ਜਦ ਵਿਆਹ ਵਾਲਾ ਆਇਆ, ਚੁੰਨੀ ਜਿਹੀ ਪਾਈ ਉਹਨੇ, ਜਦੇ ਕਹਿੰਦੇ ਕੱਢ ਦੇ ਵੀ ਉਹ ਗਾਹਾਂ ਗਏ ਨੇ, ਮੁੜ ਕੇ ਫੇਰ ਆਉਣਗੇ।
ਜੀ। ਹੂੰ।
ਉੱਥੋਂ ਜਦੇ ਵਿਆਹ ਵਾਲਿਆਂ ਕੰਨੀਓ ਵਾਗੇ ਸਾਰੇ, ਥਾਈ ਥੂਈ 'ਚ ਨਹੀਂ ਫਿਰ ਮੁੜ ਕੇ ਖੜ੍ਹਿਆ, ਉੱਥੇ ਹੀ ਉਹ ਬੈਠ ਕੇ ਰੋਟੀ ਖਾ ਗਏ।
ਹੂੰ। ਕਿਉਂਕਿ ਉਸ ਮਾਹੌਲ 'ਚ ਇਹ ਵੀ ਸੀ।
ਉਦੋਂ ਕਹਿੰਦਾ ਫਿਰ ਮੈਂ ਗਿਆ ਲਾਹਰ ਮਾਜਰੇ, ਉੱਥੇ ਰੇਡੂਆ ਜਦ ਲੱਤ ਬਾਤੀ, ਉਹ ਮੁੰਡਾ ਕਹਿੰਦਾ ਮੈਂ ਵਿਆਹ ਹੀ ਨਹੀਂ ਕਰਾਉਣ ਦਾ, ਵੀ ਉਹਦਾ ਰੇਡੂਆ ਲੈ ਕੇ ਆਉਣਾ ਭੀਮ ਦਾ ਹੀ।
ਹੂੰ। ਜੀ।
ਮੈਨੂੰ ਉਹ ਲੈ ਕੇ ਗਏ, ਮੇਰੇ ਕੋਲ ਆ ਗਏ ਰਾਤ ਨੂੰ ਹਨੇਰੇ ਹੋਏ, ਕੋਈ ਨਾ ਮੈਨੂੰ ਲੱਗਦਾ 9 ਕੁ ਦਾ ਟਾਈਮ ਹੋਊਗਾ।
ਅੱਛਾ ਜੀ। ਹਾਂ। ਅੱਛਾ ਜੀ। ਜੀ। ਜੀ।
ਆ ਕੇ ਮੈਨੂੰ ਕਹਿੰਦੇ ਭੀਮ ਤੂੰ ਵੀ ਅੱਗੇ ਵਾਂਗ ਨਹੀਂ ਰੇਡੂਆ ਚਲਾਉਂਦਾ।
ਹੂੰ।
ਮੈਂ ਕਿਹਾ ਜੀ ਉਹੋ ਜਿਹਾ ਹੁਣ ਟਾਈਮ ਨਹੀਂ ਹੈਗਾ, ਹੁਣ ਟਾਈਮ ਹੋਰ ਲੋਟ ਹੈ।
ਹੂੰ।
ਉਹ ਕਹਿੰਦੇ ਤੈਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ, ਤੇਰੇ ਪਿੰਡ ਗਏ ਤੇ ਸੀ ਤੇਰੇ ਕੋਲੇ, ਤੈਨੂੰ ਤਾਂ ਬੁਲਾਇਆ ਵੀ ਨਹੀਂ।
ਹੂੰ।
ਮੈਂ ਕਿਹਾ ਹਾਂਜੀ। ਕਹਿੰਦੇ ਤੇਰੇ ਬਾਰੇ ਤਾਂ ਨਿੰਮੇ ਦਾ ਕਿਹਾ ਹੋਇਆ ਸੀ। ਹੁਣ ਮੈਂ ਉਹਨੂੰ ਵਿਚਾਰੇ ਨੂੰ ਜਾਣਦਾ ਵੀ ਨਹੀਂ ਸੀ, ਨਿੰਮੇ ਨੂੰ ਮੈਂ ਤਾਂ ਜਾਣਦਾ ਨਹੀਂ ਸੀ।
ਓਕੇ। ਹੂੰ।
ਉਹ ਅਸੀਂ ਜਾਣੀ ਮੈਂ ਪਟਿਆਲੇ ਲੈ ਕੇ ਗਏ ਤੇ ਮੈਨੂੰ ਉੱਥੇ ਰੇਡੀਓ ਰੂਡੀਓ ਕਹਿੰਦੇ ਠੀਕ ਨਹੀਂ ਚੱਲਦਾ ਸੀ।
ਜੀ।
ਇਹ ਪਟਿਆਲੇ ਇੱਕ ਡਰਾਮੇ 'ਤੇ ਲੈ ਕੇ ਗਏ ਤੇ ਮੈਨੂੰ।
ਠੀਕ ਹੈ ਜੀ।
ਡਰਾਮੇ ਤੋਂ ਬਾਅਦ ਫਿਰ ਉੱਥੇ ਆਪਣਾ ਵਧੀਆ ਚੱਲਿਆ ਬਹੁਤ ਜ਼ਿਆਦਾ ਪ੍ਰੋਗਰਾਮ।
ਹੂੰ।
ਫਿਰ ਇੱਥੇ
ਮਤਲਬ ਖਤਰਾ ਤੁਹਾਨੂੰ ਇੱਕ ਵਾਰ ਹੀ ਹੋਇਆ, ਤੁਹਾਨੂੰ ਖਾੜਕੂਆਂ ਦੇ ਨਾਲ ਆਹਮੋ ਸਾਹਮਣੇ ਇੱਕ ਵਾਰ ਹੋਏ ਤੁਸੀਂ।
ਹਾਂ ਹਾਂ ਨਾ ਦੋ ਗੇਲ ਹੋਇਆ ਸਮਝ ਕੇਰਾਂ ਤਾਂ ਉੱਥੇ ਹੀ ਹੋਇਆ, ਕੇਰਾਂ ਸਾਡੇ ਪਿੰਡ ਆਏ ਤੇ ਜਾਣੀ ਮੈਨੂੰ ਨਹੀਂ ਉਹਨਾਂ ਨੇ ਕਿਹਾ ਕੁਛ।
ਤੇ ਅੱਛਾ।
ਹਾਂ, ਉਹ ਫਿਰ ਮੈਨੂੰ ਜਿਹੜਾ ਇਹਨਾਂ ਦਾ ਮੋਢੀ ਸੀ ਬੰਦਾ, ਉਹ ਕਹਿੰਦੇ ਸਾਨੂੰ ਉਹਦੇ ਬਾਰੇ ਕਿਹਾ ਹੋਇਆ ਸੀ।
ਠੀਕ ਹੈ।
ਹਾਂ, ਨੌਰੇ ਵਾਲੇ ਦਾ ਜੀ, ਜਿਹੜਾ ਨੌਰੇ ਵਾਲਾ ਸੀ ਬੰਦਾ ਵੀ ਉਹਦਾ ਕਿਹਾ ਹੋਇਆ ਸੀ ਵੀ ਉਹਨੂੰ ਨਹੀਂ ਕੁਛ ਕਹਿਣਾ।
ਦੇਖੋ ਇੱਕ ਪਾਸੇ ਤਾਂ
ਉਹ ਮੈਂ ਐਂ ਜਾਂਦਾ ਸੀ ਨਾ ਇਹਨਾਂ ਨਾਲ ਪ੍ਰੋਗਰਾਮਾਂ 'ਤੇ।
ਹਾਂਜੀ।
ਹਾਂ, ਪਟਿਆਲੇ ਮੈਨੂੰ ਲੈ ਕੇ।
ਠੀਕ ਹੈ ਜੀ। ਨਹੀਂ, ਇੱਕ ਪਾਸੇ ਤਾਂ ਇੰਨਾ ਡਰ ਸੀਗਾ ਵੀ ਤੁਸੀਂ 5 ਵਜੇ ਤੋਂ ਬਾਅਦ ਬਾਹਰ ਵੀ ਨਹੀਂ ਨਿਕਲ ਸਕਦੇ, ਵਿਆਹਾਂ 'ਚ ਇਕੱਠ ਵੀ ਘੱਟ ਕਰਨਾ ਹੈ ਅਤੇ ਕਈ ਤਰ੍ਹਾਂ ਦੇ ਹੋਰ ਜਿਹੜੇ ਆ ਖਤਰੇ ਸੀਗੇ ਸੁਸਾਇਟੀ ਦੇ ਵਿੱਚ।
ਹਾਂਜੀ ਹਾਂਜੀ ਹਾਂ।
ਉਦੋਂ ਚਮਕੀਲਾ ਵੀ ਆ ਜਿਹੜਾ ਉਹ ਸਟੇਜ 'ਤੇ ਗਾ ਰਿਹਾ ਸੀ, ਇਸ ਤਰ੍ਹਾਂ ਦੇ ਗਾਣੇ ਗਾ ਰਿਹਾ ਸੀ, ਜਾਂ ਫਿਰ ਤੁਸੀਂ ਲੋਕ ਵਿਆਹਾਂ 'ਚ ਜਾਂਦੇ ਸੀਗੇ।
ਹੂੰ ਹੂੰ ਹੂੰ।
ਇੱਕ ਪਾਸੇ ਤਾਂ ਡਰ ਹੈ ਜਿਹੜਾ, ਫਿਰ ਇਹੋ ਜਿਹਾ ਸ਼ੌਕ ਸੀ, ਮਜਬੂਰੀ ਸੀ, ਕਿਹੜੀ ਗੱਲ ਹੈ ਕਿ ਉਹ ਸਟੇਜ ਵੱਲ ਨੂੰ ਲੈ ਕੇ ਜਾਂਦੀ ਸੀ?
ਨਹੀਂ ਜੀ, ਸਟੇਜ 'ਤੇ ਤਾਂ ਕੋਈ ਰੁਕਾਵਟ ਨਹੀਂ ਪੈਂਦੀ ਤੀ। ਸਟੇਜ 'ਤੇ ਤਾਂ ਉਹ ਖੁੱਲ੍ਹ ਕੇ ਗਾਉਂਦਾ ਸੀ ਬਹੁਤ ਜ਼ਿਆਦਾ, ਉਹਦਾ ਤਾਂ ਗਾਉਣ ਦਾ ਲੋਕ ਸੁਣਨ ਵਾਲੇ ਵੀ ਸਾਡੇ ਪਿੰਡੋਂ ਵੀ ਇੱਥੇ ਗਏ ਤੇ ਬੜੀ ਸੁਣਨ, ਰਿਸ਼ਤੇਦਾਰੀ ਤੀ ਨਾ।
ਅੱਛਾ ਜੀ। ਅੱਛਾ। ਠੀਕ ਹੈ ਜੀ।
ਹਾਂ, ਸਾਰੇ ਦੂਰ ਤੱਕ ਜਾਂਦੇ ਤੇ ਜਾਣ ਦਾ ਨਹੀਂ ਸੀ ਚੱਕਰ।
ਬਾਕੀ ਦਰਸ਼ਕੋ, ਇਹਨਾਂ ਨੇ ਚਮਕੀਲਾ ਤੇ ਅਮਰਜੋਤ ਦੀ ਜਿਹੜੀ ਲਾਸਟ ਸਟੇਜ ਹੈ, ਮਤਲਬ ਆਖਰੀ ਸਟੇਜ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਇਹਨਾਂ ਦੇ ਪਿੰਡ ਦੇ ਲਾਗੇ ਜਿਹੜੀ ਆਖਰੀ ਸਟੇਜ ਲੱਗੀ ਸੀ। ਪਹਿਲਾਂ ਇੱਕ ਹੋਰ ਗੀਤ ਅਮਰਜੋਤ ਚਮਕੀਲਾ ਦੇ ਬਾਰੇ ਆਪਾਂ ਹੰਸਾ ਸਿੰਘ ਪੇਦਨ ਹੋਰਾਂ ਦੀ ਇਸ ਤੂੰਬੀ ਦੀ ਥਾਂ ਤੇ ਸੁਣਦੇ ਹਾਂ ਜੀ।
ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਰੇ, ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਰੇ, ਪੰਜ ਸੱਤ ਰਲ ਜਾਂਦੇ ਬੈਲੀ ਕਰਦੇ ਨੇ ਘਾਟੇ ਪੂਰੇ। ਡੱਕਾ ਨਾ ਦੂਰਾ ਕਰਦਾ ਕੱਢ ਤਾਂ ਦਵਾਲਾ ਨੀ, ਬੈਲੀ ਨਾ ਬੈਲੀ ਨਾ ਬੈਲੀ ਨਾ ਕਿਸੇ ਤੀਵੀਂ ਦੇ ਹੋਵੇ ਘਰ ਵਾਲਾ ਨੀ, ਬੈਲੀ ਨਾ ਕਿਸੇ ਤੀਵੀਂ ਦੇ। ਠੇਕਾ ਕਰ ਦਿੰਦੇ ਖਾਲੀ ਹੁੰਦੇ ਜਦ ਬੈਲੀ ਇਕੱਠੇ, ਖਾਲੀ ਕਰ ਦੇਣ ਬੋਤਲਾਂ ਮੂੰਹ ਲਾ ਕੇ ਪਹਿਲੀ ਚੱਕੇ, ਸੁੱਕੀ ਨੂੰ ਲਾਉਂਦੇ ਰਗੜਾ ਪਾਉਂਦੇ ਨਾ ਪਾਣੀ ਨੀ। ਠੇਕੇ ਤੇ ਠੇਕੇ ਤੇ ਠੇਕੇ ਤੇ ਘਰ ਪਾ ਲੈਣਾ ਮੌਜ ਬਣ ਜਾਣੀ ਨੀ, ਠੇਕੇ ਤੇ ਘਰ ਪਾ ਲੈਣਾ।
ਮੋਹਨ ਦੁਬਾਰਾ ਆਵਾਜ਼ ਚਲਾਈ, ਮੈਂ ਫਰੇਮ ਇੱਧਰ ਕਰ ਬਸ ਚੱਲੀ ਜਾਣ ਤੇ ਦੁਬਾਰੇ ਚਲਾ ਲੈਣਾ।
ਨਹੀਂ, ਕੋਈ ਗੱਲ ਨਹੀਂ।
ਸਿਰ ਤੇ ਤੇਰੇ ਪੱਗ ਨਾ ਹੁੰਦੀ, ਪੈਰਾਂ ਵਿੱਚ ਜੁੱਤੀ ਨਾ, ਮਾਰਦਾ ਅੱਧੀ ਰਾਤ ਨੂੰ ਹਾਕਾਂ ਮੈਂ ਉੱਠੀ ਨਾ, ਡਿੱਗ ਪਿਆ ਸੀ ਵਿੱਚ ਦਰਾਂ ਦੇ ਜਾਣੇ ਸੀ ਪੱਟੇ ਨੀ, ਨਾਲੀ ਵਿੱਚ ਨਾਲੀ ਵਿੱਚ ਨਾਲੀ ਵਿੱਚ ਮੂੰਹ ਸੀ ਇਹਦਾ ਕੁੱਤਾ ਮੂੰਹ ਚੱਟੇ ਨੀ, ਨਾਲੀ ਵਿੱਚ ਮੂੰਹ ਸੀ ਇਹਦਾ। ਯਾਰ ਚਮਕੀਲੇ ਵਰਗੇ ਨਿੱਤਿਆ ਪਲਾਉਂਦੇ ਨੀ, ਚਿੱਤ ਨਾ ਜੇ ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ, ਚਿੰਬੜ ਗਏ ਭੂਤ ਬੈਰ ਨੇ ਕੌਣ ਗਲੋਂ ਲਾਹੂ ਨੀ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ। ਆ ਗਈ ਗੱਲ ਚੇਤੇ ਮੈਨੂੰ ਵਿਆਹ ਕੇ ਜਦ ਲਿਆਇਆ ਸੀ, ਬੇਬੇ ਨੇ ਵਿੱਚ ਚੁਬਾਰੇ ਮੰਜਾ ਜਦ ਡਾਇਆ ਸੀ, ਕੱਲੀ ਨੇ ਰਾਤ ਮੈਂ ਕੱਟੀ ਆਇਆ ਪ੍ਰਭਾਤ ਨੂੰ, ਭੁੱਲ ਗਿਆ ਸੀ ਭੁੱਲ ਗਿਆ ਸੀ ਭੁੱਲ ਗਿਆ ਸੀ ਦਾਰੂ ਪੀ ਕੇ ਸ਼ਗਨਾਂ ਦੀ ਰਾਤ ਨੂੰ, ਭੁੱਲ ਗਿਆ ਤੀ ਦਾਰੂ ਪੀ ਕੇ। ਦਾਰੂ ਪੀ ਗੁੱਟ ਹੋ ਗਿਆ ਤੂੰ ਨਾ ਪਰ ਭੁੱਲੀ ਸੀ, ਆ ਗਿਆ ਸੀ ਤੇਰਾ ਚੇਤਾ ਅੱਖ ਜਦੋਂ ਖੁੱਲੀ ਸੀ, ਦੇਖ ਲੈ ਓਦਣ ਆਪਾਂ ਬੋਲਦਾ ਧਾਵਾ ਸੀ, ਲੋਕਾਂ ਦਾ ਰਾਤ ਨੂੰ ਆਪਣਾ ਦਿਨੇ ਮਕਲਾਵਾ ਸੀ, ਲੋਕਾਂ ਦਾ ਰਾਤ ਨੂੰ ਹੁੰਦਾ।
ਹੰਸਾ ਸਿੰਘ ਬੇਦਨ ਜੀ, ਚਮਕੀਲਾ ਜੀ ਨੂੰ ਮਿਲੇ ਕਦੇ?
ਹਾਂਜੀ, ਇੱਕ ਵਾਰੀ ਗਿੱਲਾਂ ਵਾਲੇ ਰਾਜਪੁਰੇ ਉਹਦਾ ਮੈਂ 6 ਮਹੀਨੇ ਪਹਿਲਾਂ ਗਾਣਾ ਗਾਤਾ, ਆਹ ਚੱਕ ਮੁੰਦੀ, ਆਹ ਚੱਕ ਛੱਲੇ।
ਅੱਛਾ ਜੀ।
ਉਹ ਹਿਰਦਾਪੁਰ ਦੇ ਬੰਦੇ ਗਏ ਵੇ, ਕਹਿੰਦੇ ਚਮਕੀਲਾ ਜਿਹੜਾ ਤੇਰਾ ਗਾਣਾ ਪਰਸੋਂ ਆਇਆ ਵੀ ਸਾਡੇ ਇੱਕ ਬਾਜੇ ਜਾਂਦਾ ਮੁੰਡਾ ਮਧਰਾ ਜਿਹਾ, ਵੀ ਉਹ ਗਾਣਾ ਤੇਰਾ ਜੱਦਾ ਗਾ ਰਿਹਾ।
ਹੂੰ।
ਉਹ ਕਹਿੰਦਾ ਮੈਨੂੰ ਬੰਦੇ ਨੂੰ ਮਿਲਾਓ, ਮੈਂ ਬਾਜੇ ਵਿੱਚ ਉਹਦਾ ਖਾੜਾ, ਸਾਡਾ ਨਚਾਰ ਬਾਜਾ।
ਅੱਛਾ। ਅੱਛਾ। ਹਾਂ।
ਚੱਲ ਜੀ ਗਏ, ਕਿ ਮੇਰੇ ਨਾਲ ਡਾਂਸਰ ਮੁੰਡਾ ਉਹ ਜਸਪਾਲ ਨੀਟੀ, ਇੱਕ ਮੈਂ।
ਹਾਂ। ਅੱਛਾ।
ਕਹਿੰਦਾ ਵੀ ਬੁਲਾਓ। ਚੁਬਾਰੇ ਦੇ ਉੱਪਰ ਚੜ੍ਹ ਗਏ, ਕਹਿੰਦੇ ਜੀ ਆ ਆ।
ਅੱਛਾ।
ਚਮਕੀਲੇ ਦੀ ਕੋਈ ਟੌਰ ਨਾ, ਲਿਫਾਫੇ ਦੇ ਵਿੱਚ ਕੁੜਤਾ ਚਾਦਾ, ਅਮਰਜੋਤ ਨੂੰ ਕਹਿੰਦਾ ਲਿਆ ਵੀ ਪਾ।
ਅੱਛਾ।
ਸਿੰਪਲ ਇੱਕ ਜਮਾ, ਕੋਈ ਟੌਰ ਨਹੀਂ, ਕੁਛ ਨਹੀਂ। ਕਹਿੰਦਾ ਵੀ ਹਾਂ ਕਾਕੇ ਤੂੰ? ਮਾਂ ਜੀ ਮੈਂ ਜਿਹੜਾ ਕਾਪੀ ਆ ਹੁੰਦੀ ਆ, ਮਤਲਬ ਮੈਂ ਲੁਧਿਆਣਾ ਬੱਸ ਸਟੈਂਡ 'ਚੋਂ ਲੈ ਕੇ ਆਦੀ ਕਾਪੀ।
ਅੱਛਾ ਜੀ।
ਕਹਿੰਦਾ ਕਿਵੇਂ ਗਾਉਣਾ? ਮਾਂ ਚੱਕ ਮੁੰਦੀ ਆ ਚੱਕ ਚੱਲੇ, ਵੇਖੀ ਨਾ ਆਉਣ ਸਾਡੇ ਬੱਲੇ, ਮੇਰੀ ਚੀਜ਼ ਤੂੰ ਮੈਨੂੰ ਮੋੜ ਦੇ, ਆਪਣੀ ਲੈ ਜਾ ਘਰ ਮਿੱਤਰਾ, ਹੁਣ ਨਹੀਂ ਨਿਭਦੀ ਮੋੜ ਮੜਾਈਆਂ ਕਰ ਮਿੱਤਰਾ।
ਹਾਂ। ਹਾਂ। ਹਾਂ।
ਕਹਿੰਦਾ ਯਾਰ ਕਮਾਲ ਕਰਤੀ।
ਹਾਂ।
ਕਹਿੰਦਾ 6 ਮਹੀਨੇ ਦਾ ਗਾਉਣਾ? ਮੈਂ 6 ਮਹੀਨੇ ਦਾ ਗਾਉਣਾ। ਕਹਿੰਦਾ ਹੋਰ ਵੀ ਗਾਣੇ?
ਅੱਛਾ।
ਮੈਂ ਜਿਹੜੇ ਤੇਰੇ ਰਿਕਾਰਡ ਗਾਣੇ ਹੋਏ ਨਹੀਂ, ਉਹ ਵੀ ਮੇਰੇ ਬਹੁਤ ਕਾਫੀ ਯਾਦ ਨੇ।
ਅੱਛਾ।
ਤੇ ਉਹਨੇ ਮੈਨੂੰ ਆਸ਼ੀਰਵਾਦ ਦਿੱਤਾ, ਕਹਿੰਦਾ ਕਿਸੇ ਟਾਈਮ ਟੀਵੀ ਚੈਨਲ ਤੇ ਆਵੇਂਗਾ।
ਅੱਛਾ।
ਤੇ ਮੈਂ 3-4 ਕੁ ਮਹੀਨੇ ਬਾਅਦ ਟੀਵੀ ਚੈਨਲ ਤੇ ਪ੍ਰਵੀਨ ਭਾਟਾ ਨਾਲ ਗਾਣੇ ਮੇਰੇ, ਕੌਰਦੀਪ ਨਾਲ, ਮਿਸ ਪੂਜਾ ਨਾਲ ਵੀ ਨੇ, ਤੇ ਬਾਕੀ ਮੈਂ 4-5 ਕੰਟਰੀ ਵੀ ਘੁੰਮ ਕੇ ਆਇਆ।
ਅੱਛਾ। ਅੱਛਾ।
ਤੇ ਬੜਾ ਸਤਿਕਾਰ ਮਿਲਿਆ ਭਾਈਆਂ ਦਾ। ਸਾਡੇ FM radio ਤੇ 5 ਗਾਣੇ ਹੋਏ ਮੇਰੇ। ਸਾਡੇ ਮੈਂ ਪ੍ਰਿਤਪਾਲ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਛੋਟੇ ਜਿਹੇ ਕਲਾਕਾਰਾਂ ਨੂੰ, ਮੈਨੂੰ ਭੀਮ ਨੂੰ ਨਵਾਜਿਆ। ਮੈਂ ਬਹੁਤ ਹੀ ਧੰਨਵਾਦ ਕਰਦਾ ਤੇ ਬਹੁਤ ਹੀ।
ਨਹੀਂ ਜੀ, ਕਲਾਕਾਰ। ਅੱਛਾ। ਹਾਂ ਪੇਦਨ ਜੀ, ਇਹ ਦੱਸੋ ਚਮਕੀਲੇ ਦਾ ਜਿਹੜਾ ਆਖਰੀ ਟਾਈਮ ਸੀਗਾ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਉਹਦੇ ਹੋ ਗਿਆ, ਵਾਰਦਾਤ ਹੋ ਗਈ ਹੈ?
ਉੱਥੇ ਜੀ ਪਿੰਡ ਖੇੜਕੀ ਮੇਰਾ ਅਖਾੜਾ ਸੀ ਉਹਦੇ,
ਅੱਛਾ।
ਤੇ ਰਾਤ ਨੂੰ ਮੇਰਾ ਅਖਾੜਾ, ਉਹ ਮੰਦੇ ਸਾਡੇ ਰਿਸ਼ਤੇਦਾਰ, ਉਹ ਕਹਿੰਦੇ ਹੰਸ ਪੇਦਰ ਵੀ ਹਨੇਰਾ ਹੋ ਗਿਆ ਬਹੁਤ, ਪੀਤੀ ਖਾਧੀ ਪੀਤੀ, ਵੀ ਤੁਸੀਂ ਸਵੇਰੇ ਜਾਇਓ। ਤੈਨੂੰ ਪਤਾ ਜਦ ਫਲੈਸਾਂ ਘਰੇ ਨਹੀਂ ਆ ਬਾਹਰ ਹੀ ਕਰਦੇ ਹੁੰਦੇ ਤੇ।
ਅੱਛਾ।
ਜਦ ਅਸੀਂ ਤੁਰੇ ਜਾਂਦੇ ਆ, ਮੇਰੇ ਨਾਲ ਕੁੜੀ ਗਾਉਣ ਵਾਲੀ ਪ੍ਰੀਤੀ ਗਰੇਵਾਲ,
ਹੂੰ
ਉਹ ਹੱਟ ਤੇ ਬੈਠਾ ਬਾਣੀਆਂ ਅਖਬਾਰ ਪੜ੍ਹੇ। ਉਹ ਕਹਿੰਦਾ ਵੀ ਕਾਕੇ ਜਿਹਦੇ ਤੂੰ ਰਾਤ ਗਾਣੇ ਗਾਉਂਦੇ, ਮੈਨੂੰ ਹਾਕ ਮਾਰੀ ਉਹਨੇ।
ਅੱਛਾ।
ਕਹਿੰਦਾ ਉਰੇ ਆ। ਮੈਂ ਹਾਂ ਜੀ। ਕਹਿੰਦਾ ਐਂਡ ਪਾਰਟੀ ਅਮਰ ਸਿੰਘ chamkila ਅਮਰਜੋਤ, ਪਿੰਡ ਮਹਿਸਮਪੁਰ,
ਹਾਂ।
ਆ ਢੇਰੀ ਕਰਤਾ। ਫੋਟੋ ਦਿਖਾਈ, ਮੈਂ ਤਾਂ ਜੀ ਰੋਣ ਲੱਗ ਗਿਆ ਬਹੁਤ, ਕਿਉਂ ਮੇਰਾ ਫੈਨ, ਮੈਂ ਉਹਦੇ ਜ਼ਿਆਦੇ ਗਾਣੇ ਗਾਉਂਦਾ ਸੀ।
ਹੂੰ।
ਇੰਨਾ ਰਾਗੀ ਦੇਖੋ, ਮੇਰਾ ਉਸਤਾਦ ਵੀ ਲੱਖੀ ਬੰਜਾਰਾ ਦੀ, ਪਰ ਉਹਨਾਂ ਦੇ ਉੱਪਰ ਦੀ ਉਹ ਜਿਹਨੇ ਸੁਰਾਂ ਦੇ ਵਿੱਚ ਉਹ ਗਾ ਗਿਆ ਚਮਕੀਲਾ, ਅਮਰ ਸਿੰਘ ਚਮਕੀਲਾ,
ਹੂੰ ਹੂੰ
ਹੂੰ।
ਉਹਨਾਂ ਸ਼ਿੰਦੇ ਤੋਂ ਵੀ ਨਹੀਂ ਗਾਇਆ ਗਿਆ।
ਹੂੰ ਹਾਂ।
ਜੀ।
36 ਰਾਗ, 6 ਰਾਗਣੀਆਂ ਉਹਦੇ ਮੂੰਹ ਜ਼ਬਾਨੀ ਯਾਦ ਦੀਆਂ।
ਹੂੰ ਹੂੰ
ਚਰਨਜੀਤ ਹੂਜਾ ਮਿਊਜ਼ਿਕ ਡਾਇਰੈਕਟਰ, ਉਹਨੂੰ ਪੁੱਤ ਮੰਨਦਾ ਸੀ ਵੀ ਤੂੰ ਮੇਰਾ ਬੇਟਾ,
ਵਾਹ ਜੀ। ਹੂੰ।
ਹੂੰ
ਕਿਉਂਕਿ ਉੱਥੇ 2-2 3-3 ਮਹੀਨੇ ਲੱਗਦੇ ਰਿਕਾਰਡਿੰਗ ਨੂੰ।
ਅਮਰ ਸਿੰਘ ਚਮਕੀਲਾ ਅਮਰਜੋਤ ਇੱਕ ਹਫ਼ਤੇ ਦੇ ਵਿੱਚ ਰਿਕਾਰਡਿੰਗ NLP 12 ਗਾਣੇ ਗਾ ਕੇ ਆਉਂਦੀ, ਉਹਦੀ ਤਿਆਰੀ ਓਨੀ ਤੀ, ਆਵਾਜ਼ ਦੇ ਵਿੱਚ ਦਮ, ਦਿਮਾਗ ਚੁਸਤ, ਉਹਦੀ ਇੱਕ ਬਹੁਤ ਜ਼ਬਰਦਸਤੀ ਦੇ ਚੁਸਤੀ ਦੀ।
ਹੂੰ ਹੂੰ
ਹੂੰ
ਹੂੰ
ਮੈਂ ਧੰਨਵਾਦ, ਉਹ ਰੂਹਾਂ ਨਾ ਤਾਂ ਸਾਨੂੰ ਮਿਲ ਸਕਣ ਨਾ ਮਿਲਣੀਆਂ ਨੇ।
ਹੂੰ ਹੂੰ
ਜਿਹੜਾ ਅਮਰ ਸਿੰਘ ਚਮਕੀਲੇ ਨੇ ਚਾਹੇ ਧਰਮ ਗਾਣਾ ਗਾਤਾ, ਚਾਹੇ ਉਹਨੇ ਸਿੰਗਲ ਗਾਤਾ, ਚਾਹੇ ਡਿਊਟ ਗਾਤਾ,
ਹੂੰ
ਹੂੰ।
ਉਹਦਾ ਗਾਣਾ ਚੱਲੀ ਚੱਲਿਆ। ਕਿ ਮੈਂ ਧੰਨਵਾਦ ਕਰਦਾ, ਜਿੱਥੇ ਵੀ ਉਹਦੀ ਰੂਹ ਗਈ ਆ, ਪਰਮਾਤਮਾ ਨੂੰ ਚਰਨਾਂ ਵਿੱਚ ਲਾ ਕੇ ਰੱਖੇ। ਸਾਡੇ FM radio ਦੇ ਪ੍ਰਿਤਪਾਲ।
ਤੇ ਚਮਕੀਲੇ ਦਾ ਇੱਕ ਹੋਰ ਗੀਤ ਸੁਣਾਓ ਜਿਹੜਾ ਤੁਹਾਨੂੰ ਚੰਗਾ ਲੱਗਦਾ।
ਲਓ ਜੀ ਲਓ।
ਹਾਂ,
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੇ ਅੰਦਰ ਵੜ ਗਈ, ਤੀਜੇ ਲਲਕਾਰੇ ਤੇਰਾ ਨਾਂ ਲੈ ਕੇ ਮੇਰਾ ਸਿੱਧਾ ਆਣ ਕੇ ਦਰਾਂ ਦੇ ਵਿੱਚ ਗੱਜਿਆ, ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ।
ਵਾਹ ਜੀ ਵਾਹ।
ਉਹ ਪਹਿਲਾ ਕੰਮ ਬੈਲੀਆਂ ਦੇ ਡੱਟ ਖੋਲਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਉਹ ਤੀਜਾ ਕੰਮ ਲੈਣੀ ਅਸੀਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ, ਨੀ ਤੇਰੇ ਦਰ ਤੇ, ਉਹ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਨੀ ਤੇਰੇ ਦਰ ਤੇ। ਚਰਖੀ ਤੇ ਰੱਜਣਾ ਚ ਰਹਿਣੋਂ ਹਟ ਗਈ, ਯਾਰ ਤੇ ਸ਼ਿੰਗਾਰ ਲਾ ਕੇ ਰਹਿਣੋਂ ਹਟ ਗਈ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ, ਨੀ ਜੈ ਵੱਡੀ ਦਾ, ਚੁੰਮ ਕੇ ਰੁਮਾਲ ਫੜਾਉਂਦਾ, ਨੀ ਜੈ ਵੱਡੀ ਦਾ। ਉਹ ਤੇਰਿਆਂ ਦੁੱਖਾਂ 'ਚ ਜਾਵਾਂ ਬੇਲੀ ਬਣਦਾ, ਛਾਲਣੀ 'ਚ ਵੇਖ ਲੈ ਸਰੀਰ ਸਣਦਾ। ਉਹ ਤੇਰਿਆਂ ਦੁੱਖਾਂ 'ਚ ਜਾਵਾਂ ਬੇਲੀ ਬਣਦਾ, ਛਾਲਣੀ 'ਚ ਵੇਖ ਲੈ ਸਰੀਰ ਸਣਦਾ। ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਕਿੱਥੋਂ ਆਪਾਂ ਲਾ ਲਿਆ, ਨੀ ਸਾਲੇ ਨਸ਼ਿਆਂ ਨੇ ਕੁੰਦਨ ਸਰੀਰ ਸਾਰਾ ਖਾ ਲਿਆ, ਨੀ ਸਾਲੇ ਨਸ਼ਿਆਂ ਨੇ। ਖੁੱਲ੍ਹ ਕੇ ਸਿਰ ਕਹਿੰਦਾ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕੀ ਨੀ ਤੇਰੀ ਲੱਤ ਦੇ। ਸੱਪਾਂ ਦੀਆਂ ਸਿਰੀਆਂ ਤੇ ਖੇਡੇ ਚਮਕੀਲਾ, ਸੱਪਾਂ ਦੀਆਂ ਸਿਰੀਆਂ ਤੇ ਖੇਡੇ ਚਮਕੀਲਾ, ਖਾ ਕੇ ਡਿੱਗਿਆ ਭੋਏਂ ਤੇ ਗੇੜੇ, ਨੀ ਜੈ ਵੱਡੀ ਦਾ, ਚੰਦਰੀ ਮੌਤ ਨੂੰ ਛੇੜੇ, ਨੀ ਜੈ ਵੱਡੀ ਦਾ। ਉਹ ਹੋਰ ਜੇ ਕਿ ਤੈਨੂੰ ਕੋਈ ਵਿਆਹ ਕੇ ਲੈ ਗਿਆ, ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਫਿੱਕੀ ਪਿਆਰ ਦੀ ਹਾਰੇ ਨਾ ਬਾਜੀ, ਨੀ ਚਿੱਤ ਕਰਦੇ ਉਹ ਕਰਦੇ ਮੁੰਡੇ ਦਾ ਰਾਜੀ, ਨੀ ਅੱਜ ਕਰਦੇ।
ਵਾਹ ਜੀ ਵਾਹ, ਬਹੁਤ ਅੱਛਾ ਜੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਪੁਰਾਣਾ ਖਜ਼ਾਨਾ ਹੋ ਜੀ ਇਸ ਸੁਸਾਇਟੀ ਦਾ। ਤੁਸੀਂ ਬਹੁਤ ਬੇਸ਼ਕੀਮਤੀ ਖਜ਼ਾਨਾ ਹੋ ਆਪਣੇ ਆਪ ਵਿੱਚ ਤੇ ਬਹੁਤ ਵੱਡਾ ਖਜ਼ਾਨਾ ਤੁਸੀਂ ਇਹ ਸਾਂਭੀ ਬੈਠੇ ਹੋ। ਜ਼ਰੂਰਤ ਹੈ ਇਸ ਖਜ਼ਾਨੇ ਤੱਕ ਪਹੁੰਚਿਆ ਜਾਵੇ। ਜਿਵੇਂ ਕਿ ਅਮਰਜੋਤ ਚਮਕੀਲਾ ਦੇ ਬਾਰੇ ਫਿਲਮ ਹੈ, ਹੁਣ ਉਹਨਾਂ ਦੀ ਫਿਲਮ ਇੱਕ ਰਿਲੀਜ਼ ਹੋਈ ਹੈ, ਦਲਜੀਤ ਇਮਤਿਆਜ਼ ਅਲੀ ਨੇ ਡਾਇਰੈਕਟ ਕੀਤੀ ਹੈ। ਤੁਹਾਨੂੰ ਪਤਾ ਹੈ ਕਿ ਫਿਲਮ ਉਹ 'ਤੇ ਰਿਲੀਜ਼ ਹੋਈ ਹੈ?
ਮੈਨੂੰ ਤਾਂ ਪਤਾ ਜੀ, ਪਰ ਦੇਖੀ ਨਹੀਂ ਹਾਲੇ।
ਉਹ ਨਾ ਨੈਟਫਲਿਕਸ 'ਤੇ ਹੈ ਜੀ, ਲਗਭਗ ਇੰਟਰਨੈਟ ਦੇ ਜ਼ਰੀਏ ਦੇਖ ਸਕਦੇ ਹੋ, ਸਿਨੇਮਾ 'ਚ ਤਾਂ ਹਜੇ ਆਈ ਨਹੀਂ।
ਅੱਛਾ ਜੀ।
ਤੇ ਉਹਦੇ ਵਿੱਚ ਲਗਭਗ ਉਹੀ ਜ਼ਿੰਦਗੀ ਉਹਦੀ ਦੱਸੀ ਗਈ ਹੈ ਜਿਸ ਤਰ੍ਹਾਂ ਲੋਕਾਂ ਨੇ, ਤੁਸੀਂ ਲੋਕਾਂ ਨੇ ਉਹ ਦੇਖੀ ਹੈ, ਜਿਨ੍ਹਾਂ ਨੇ ਵੀ ਉਹ ਸਮੇਂ ਹੰਢਾਏ ਆ, ਉਹ ਉਸ ਦੇ ਵਿੱਚ ਜ਼ਿਕਰ ਕੀਤਾ।
ਹਾਂਜੀ ਹਾਂ।
ਮਤਲਬ ਤੁਹਾਨੂੰ ਅੱਜ ਤੱਕ, ਮਤਲਬ ਤੁਸੀਂ ਫਿਲਮ ਨਹੀਂ ਦੇਖ ਪਾਏ ਹਾਲੇ ਤੱਕ, ਹੈ ਜੀ?
ਹਾਂਜੀ, ਅਸੀਂ ਦੇਖੀ ਨਹੀਂ ਹਾਲੇ।
ਪੇਦਨ ਜੀ, ਤੁਸੀਂ ਫਿਲਮ ਦੇਖੀ ਹੈ?
ਨਹੀਂ ਜੀ, ਮੇਰੇ ਬੇਟੇ ਨੇ ਮੈਨੂੰ ਇੱਕ ਛੋਟੀ ਜਿਹੀ ਇੱਕ ਦਿਨ ਐਡ ਦਿਖਾਈ ਸੀ, ਦਲਜੀਤ ਗਾ ਰਿਹਾ, ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ, ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ।
ਅੱਛਾ ਜੀ। ਹੂੰ। ਹਾਂ। ਅੱਛਾ।
ਤੇ ਉਹ ਫਿਰ ਇੱਕ ਹੋਰ ਕਲਾਕਾਰ ਆਇਆ ਸਟੇਜ ਤੇ, ਲੋਕਾਂ ਨੇ ਉਹਨੂੰ ਨਹੀਂ ਪਸੰਦ ਕੀਤਾ, ਕਹਿੰਦੇ ਵੀ ਇਹੀ ਚਮਕੀਲੇ ਹੀ ਗਾਓ, ਚਮਕੀਲੇ ਹੀ ਚੱਲਣ ਦਿਓ।
ਹਾਂ ਹਾਂ ਹਾਂ।
ਉਹਨੇ ਦੁਬਾਰਾ ਫੇਰ ਰੱਬ ਵਰਗੇ ਸਰੋਤੇ ਨੇ ਦੁਬਾਰੇ ਫੇਰ ਉਹ ਤੋਂ ਉਹੀ ਗਾਣਾ ਗਵਾਇਆ।
ਹੂੰ।
ਤੇ ਮੈਂ ਧੰਨਵਾਦ ਕਰਦਾ ਸਭ ਦਾ। ਤੇ ਇੱਕ ਬਹੁਤ ਤਕੜਾ ਗਾਇਕ ਸਟਾਰ ਜਿਹੜਾ ਪੰਜਾਬ ਦਾ, ਉੱਥੇ ਤੱਕ ਨਹੀਂ ਅਸੀਂ ਵੀ ਤੂੰਬੇ ਚੱਕੀ ਫਿਰਦੇ, ਨਹੀਂ ਉੱਥੇ ਤੱਕ ਪਹੁੰਚ ਸਕਦੇ।
ਜੀ ਜੀ। ਹੂੰ
ਇੱਕ ਰਾਗ, ਇੱਕ ਸੁਰ ਕਲਾਮ ਜਿੰਨਾ ਚਮਕੀਲੇ ਕੋਲ ਤੇ ਹੱਦੋਂ ਪਰੇ ਗੁਥਲੀ ਇੱਕ ਸਮੁੰਦਰ ਤੇ ਰਾਗਾਂ ਦਾ।
ਹੂੰ।
ਮੈਂ ਧੰਨਵਾਦ ਕਰਦਾ।
ਬਿਲਕੁਲ ਜੀ, ਕੁਛ ਤਾਂ ਗੱਲ ਸੀਗੀ ਨਾ ਅਮਰਜੋਤ ਚਮਕੀਲਾ 'ਚ, ਜਿਹੜੇ ਹਾਲੇ ਤੱਕ ਉਹਦੇ ਗਾਣੇ ਆ ਜਿਹੜੇ ਜਾਂ ਰਿੰਗਟੋਨ ਨੇ ਜਾਂ ਫਿਰ ਰੀਮਿਕਸ ਆ, ਹਾਲੇ ਤੱਕ ਉਸੇ ਬੀਟ ਨਾਲ ਉਸੇ ਤਰ੍ਹਾਂ ਲੋਕਾਂ ਦੇ ਦਿਲਾਂ 'ਚ ਵੱਜ ਰਿਹਾ। ਤੇ ਹਾਂ, ਇੱਕ ਬੇਨਤੀ ਜ਼ਰੂਰ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਖਜ਼ਾਨਾ ਹੈ ਮੌਜੂਦ ਹੈ, ਅੱਜ ਦੇ ਸਮੇਂ 'ਚ ਵੀ ਸਾਡੇ ਨਾਲ ਹੈ, ਇਸ ਨੂੰ ਹੋਰ ਇਸ ਕਾਫਲੇ ਨੂੰ ਵੱਡਾ ਕਰਨ ਦੀ ਲੋੜ ਹੈ ਤਾਂ ਕਿ ਨਾ ਗੀਤ ਸੰਗੀਤ ਹੈ ਜਿਹੜਾ ਉਹ ਲਗਾਤਾਰ ਸਾਡਾ ਜਿਹੜਾ ਹੈ ਕਹਿ ਦਈਏ ਕਿ ਐਂਟਰਟੇਨ ਵੀ ਕਰਦਾ ਰਹੇ ਤੇ ਸਾਡਾ ਮਾਰਗਦਰਸ਼ਨ ਵੀ ਕਰਦਾ ਰਹੇ। ਇਸ ਪਿੰਡ ਵਿੱਚੋਂ ਤੁਸੀਂ ਸਾਡੇ ਨਾਲ ਜੁੜੇ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਧੰਨਵਾਦ ਜੀ ਤੁਹਾਡੇ ਸਭ ਦਾ ਬਹੁਤ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਧੰਨਵਾਦ ਜੀ, ਜ਼ਿਆਦਾ ਤਾਂ ਤੁਹਾਡੀ ਹੀ ਉਹ ਹੈ ਜੀ ਦੇਣ।
<laughs> ਸ਼ੁਕਰੀਆ ਜੀ।